ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ, ਸ਼ਹੀਦਾਂ ਨੂੰ ਪ੍ਰਣਾਮ, ਜਿਨ੍ਹਾਂ ਸ਼ਹੀਦਾਂ ਦੀ ਬਦੌਲਤ ਅੱਜ ਸਾਡੀ ਸਿੱਖ ਕੌਮ ਸਾਰੀ ਦੁਨੀਆ ਤੋਂ ਨਿਆਰੀ ਕੌਮ ਹੈ। ਪਿਆਰਿਓ, ਸ਼ਬੇਗ ਸਿੰਘ ਤੇ ਸ਼ਹਿਬਾਜ਼ ਸਿੰਘ ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ, ਆਓ ਇਹਨਾਂ ਦੀ ਬਾਬਤ ਆਪਾਂ ਆਪ ਜੀ ਦੇ ਨਾਲ ਜਾਣਕਾਰੀ ਸਾਂਝੀ ਕਰੀਏ। ਭਾਈ ਸ਼ਬੇਗ ਸਿੰਘ ਜੀ ਇੱਕ ਸਰਕਾਰੀ ਅਫਸਰ ਸਨ ਜ਼ਕਰੀਆ ਖਾਨ ਦੇ ਰਾਜ ਦੇ ਵਿੱਚ, ਔਰ ਆਪਣੇ ਧਰਮ ਦੇ ਵਿੱਚ ਪਰਪੱਕ ਸਨ। ਸਿੱਖ ਧਰਮ ਦੇ ਵਿੱਚ ਹੁੰਦਿਆਂ ਹੋਇਆਂ ਵੀ ਇਹ ਆਪਣੀ ਡਿਊਟੀ ਬਾਖੂਬੀ ਨਿਭਾ ਰਹੇ ਸਨ। ਜਿਸ ਵੇਲੇ ਭਾਈ ਤਾਰੂ ਸਿੰਘ ਦਾ ਖੋਪਰ ਲਾਹਿਆ ਗਿਆ ਸੀ ਪਿਆਰਿਓ, ਉਸ ਵੇਲੇ ਵੀ ਭਾਈ ਸਾਹਿਬ ਆਪਣੀ ਡਿਊਟੀ ਤੇ ਤਾਇਨਾਤ ਸਨ, ਔਰ ਉਹਨਾਂ ਨੇ ਹੀ ਸੂਬੇ ਖਾਨ ਬਹਾਦਰ ਜ਼ਕਰੀਆ ਖਾਨ ਦੀ ਬੇਨਤੀ ਨੂੰ ਸੁਣ ਕੇ ਤੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਤੋਂ ਜਲ ਲੈ ਕੇ ਆਏ ਸੀ। ਔਰ ਕਿਤਨੀਆਂ ਵੀ ਘਟਨਾਵਾਂ ਜਿਹੜੀਆਂ ਹੋਈਆਂ ਉਹਨਾਂ ਦੇ ਵਿੱਚ, ਕਿਉਂਕਿ ਆਪ ਦੇ ਪਾਸ ਕੋਈ ਐਸਾ ਅਹੁਦਾ ਨਹੀਂ ਸੀ ਜਿਸ ਦੇ ਵਿੱਚ ਕੋਈ ਸਿੱਖਾਂ ਦੀ ਜ਼ਿਆਦਾ ਇਮਦਾਦ ਕਰ ਸਕਦੇ, ਉਹਨਾਂ ਨੂੰ ਛੁਡਵਾ ਸਕਦੇ। ਮਨ ਦੇ ਵਿੱਚ ਰੋਸ ਜ਼ਰੂਰ ਸੀ। ਸੋ ਆਪ ਵਿਚਰਦਿਆਂ ਵਿਚਰਦਿਆਂ ਇੱਕ ਸਮਾਂ ਐਸਾ ਆਇਆ ਜਦੋਂ ਇਹਨਾਂ ਦੇਖਿਆ ਮੁਗਲ ਹਕੂਮਤ ਨੇ ਕਿ ਸਾਡੇ ਕਿਸੇ ਕੰਮ ਦੇ ਵਿੱਚ ਵੀ ਸਿੱਖਾਂ ਪ੍ਰਤੀ ਹੱਥ ਨਹੀਂ ਵਡਾਉਂਦਾ, ਤਾਂ ਸ਼ਰਾਰਤ ਦੇ ਨਾਲ ਜ਼ਕਰੀਆ ਖਾਨ ਨੇ ਕਾਜੀ ਕੋਲੋਂ ਇੱਕ ਫਤਵਾ ਲਗਵਾ ਕੇ ਗ੍ਰਿਫਤਾਰ ਕਰਵਾ ਲਿਆ। ਔਰ ਗ੍ਰਿਫਤਾਰੀ ਇਕੱਲੇ ਸ਼ਬੇਗ ਸਿੰਘ ਦੀ ਨਹੀਂ ਬਲਕਿ ਉਸਦੇ ਪੁੱਤਰ ਸ਼ਹਿਬਾਜ਼ ਸਿੰਘ ਦੀ ਵੀ ਹੋ ਗਈ। ਦੋਹਾਂ ਨੂੰ ਗ੍ਰਿਫਤਾਰ ਕਰਕੇ ਵੱਖੋ ਵੱਖਰੀ ਜਗ੍ਹਾ ਕੈਦ ਕੀਤਾ ਗਿਆ। ਹੁਣ ਤਸੀਹਿਆਂ ਦਾ ਜ਼ੋਰ ਚੱਲਣਾ ਹੈ। ਸਭ ਤੋਂ ਪਹਿਲਾਂ ਤਾਂ ਜ਼ਕਰੀਆ ਖਾਨ ਨੇ ਕਿਹਾ ਕਿ ਅਗਰ ਤੇਰਾ ਬੇਟਾ ਇਸ ਕਾਜੀ ਦਾ ਜਵਾਈ ਬਣ ਜਾਵੇ, ਕਾਜੀ ਦੀ ਧੀ ਨਾਲ ਨਿਕਾਹ ਕਰ ਲਵੇ, ਤੁਹਾਨੂੰ ਛੱਡਿਆ ਜਾ ਸਕਦਾ ਹੈ। ਦੂਸਰਾ ਫਤਵਾ ਕਿ ਤੁਸੀਂ ਦੀਨੇ ਇਸਲਾਮ ਕਬੂਲ ਕਰ ਲਵੋ, ਤੁਹਾਨੂੰ ਤਾਂ ਛੱਡਿਆ ਜਾ ਸਕਦਾ ਹੈ। ਅਗਰ ਤੁਸੀਂ ਇਹਨਾਂ ਗੱਲਾਂ ਦੇ ਵਿੱਚ ਪੂਰੇ ਨਹੀਂ ਉਤਰਦੇ ਤੇ ਫਿਰ ਆਪ ਜੀ ਨੂੰ ਸ਼ਹੀਦ ਕੀਤਾ ਜਾ ਸਕਦਾ ਹੈ। ਸੋ ਜਿਸ ਵੇਲੇ ਭਾਈ ਸਾਹਿਬ ਨੇ ਗੱਲ ਸੁਣੀ ਤੇ ਸਾਫ਼ ਹੀ ਕਹਿਣ ਲੱਗੇ ਕਿ ਸਾਨੂੰ ਸ਼ਹੀਦੀ ਮਨਜ਼ੂਰ ਹੈ, ਸਾਨੂੰ ਡੋਲਾ ਮਨਜ਼ੂਰ ਨਹੀਂ, ਸਾਨੂੰ ਆਪ ਜੀ ਦੇ ਕਿਸੇ ਕਾਰੋਬਾਰ ਦੀ ਭਾਗੀਦਾਰੀ ਮਨਜ਼ੂਰ ਨਹੀਂ, ਨਾ ਅਸੀਂ ਅੱਜ ਇਸਲਾਮ ਕਬੂਲ ਕਰੀਏ ਤੇ ਨਾ ਕਰੀਏ ਕੱਲ੍ਹ। ਦੋ ਪਿਓ ਪੁੱਤਰਾਂ ਨੂੰ ਵੱਖੋ ਵੱਖਰੇ ਬੰਦ ਕਰਕੇ ਬੜੇ ਦਿਨ ਲਗਾਤਾਰ ਤਸੀਹੇ ਦਿੱਤੇ ਗਏ। ਇਹਨਾਂ ਤਸੀਹਿਆਂ ਦੇ ਵਿੱਚ ਭਾਈ ਸ਼ਹਿਬਾਜ਼ ਸਿੰਘ, ਜੋ ਕਿ ਸ਼ਬੇਗ ਸਿੰਘ ਜੀ ਦੇ ਬੇਟੇ ਸਨ, ਉਹ ਡੋਲ ਗਏ, ਮਨ ਡੋਲ ਗਿਆ ਔਰ ਮੁਗਲ ਹਕੂਮਤ ਬੜੀ ਖੁਸ਼ ਹੋਈ, ਚਲੋ ਪਿਤਾ ਨਹੀਂ ਪੁੱਤਰ ਡੋਲਿਆ ਹੈ, ਪੁੱਤਰ ਦੇ ਸਹਾਰੇ ਅਸੀਂ ਪਿਤਾ ਨੂੰ ਵੀ ਡੁਲਾ ਸਕਦੇ ਹਾਂ। ਬੜੀਆਂ ਖੁਸ਼ੀਆਂ ਮਨਾਈਆਂ ਗਈਆਂ। ਅਖੀਰ ਸ਼ਬੇਗ ਸਿੰਘ ਨੂੰ ਜਾ ਕੇ ਕਿਹਾ ਗਿਆ ਕਿ ਤੇਰਾ ਪੁੱਤਰ ਡੋਲ ਗਿਆ ਹੈ, ਤੂੰ ਆਣ ਕੇ ਦੇਖ। ਦੋਵਾਂ ਨੂੰ ਗ੍ਰਿਫਤਾਰੀ ਦੇ ਦੌਰਾਨ ਸਾਹਮਣੇ ਕੀਤਾ ਗਿਆ। ਜਦੋਂ ਪੁੱਤਰ ਨੂੰ ਪੁੱਛਿਆ ਗਿਆ ਤਾਂ ਪੁੱਤਰ ਨੇ ਹਾਂ ਦੇ ਵਿੱਚ ਸਿਰ ਹਿਲਾਇਆ। ਭਾਈ ਸ਼ਬੇਗ ਸਿੰਘ ਜੀ ਤੇ ਬੜੀ ਕਿਰਪਾ ਸੀ ਪ੍ਰਮਾਤਮਾ ਦੀ। ਪਰਾ ਪੁਰਬਲਾ ਅੰਕਰ ਜਾਗਿਆ, ਦੇਖਿਆ ਗਿਆ ਕਿ ਸ਼ਹਿਬਾਜ਼ ਸਿੰਘ ਦੇ ਪਿਛਲੇ ਕਰਮਾਂ ਦੇ ਵਿੱਚ ਕੁਝ ਕਮੀ ਹੈ। ਪਰਮੇਸ਼ਰ ਦੀ ਕਿਰਪਾ ਦੇ ਨਾਲ ਸਤਿਗੁਰੂ ਅੱਗੇ ਅਰਦਾਸ ਬੇਨਤੀ ਕਰ ਦਈਏ, ਓੜਕ ਨਿਭ ਵੀ ਜਾਂਦੀ ਹੈ। ਸਤਿਗੁਰੂ ਅੱਗੇ ਅਰਦਾਸ ਬੇਨਤੀ ਕਰੀਏ, ਮੱਥੇ ਦੀਆਂ ਰੇਖਾਵਾਂ ਬਦਲ ਜਾਂਦੀਆਂ ਹਨ। ਸਤਿਗੁਰੂ ਅੱਗੇ ਅਰਦਾਸ ਬੇਨਤੀ ਕਰੀਏ ਤੇ ਸ਼ਹੀਦਾਂ ਦੀ ਸ਼ਹੀਦੀ ਤੋੜ ਨਿਭ ਜਾਂਦੀ ਹੈ।
ਸੋ ਜਿਸ ਵੇਲੇ ਸ਼ਬੇਗ ਸਿੰਘ ਨੇ ਵੇਖਿਆ, ਸਿਪਾਹੀਆਂ ਨੂੰ ਕਿਹਾ ਕਿ ਮੈਨੂੰ ਮੇਰੇ ਪੁੱਤਰ ਨੂੰ ਮਿਲਾਓ। ਸਿਪਾਹੀ ਕਹਿਣ ਲੱਗੇ, ਤੂੰ ਇਹਨੂੰ ਮਿਲ ਕੇ ਕੀ ਕਰੇਗਾ, ਕਿਉਂਕਿ ਇਹ ਤਾਂ ਦੀਨ ਇਸਲਾਮ ਕਬੂਲ ਕਰ ਹੀ ਚੁੱਕਿਆ ਹੈ, ਤੂੰ ਵੀ ਇਸਲਾਮ ਕਬੂਲ ਕਰ ਲੈ, ਦੋਵੇਂ ਪਿਓ ਪੁੱਤਰ ਖੁਸ਼ੀ-ਖੁਸ਼ੀ ਵਸੋ। ਜਿਸ ਤਰ੍ਹਾਂ ਤੂੰ ਸਰਕਾਰੀ ਅਹਿਲਕਾਰ ਇਸੇ ਤਰ੍ਹਾਂ ਹੀ ਤੇਰੇ ਪੁੱਤਰ ਨੂੰ ਬਣਾ ਦਿੱਤਾ ਜਾਵੇਗਾ ਤੇ ਨਾਲ ਦੀ ਨਾਲ ਡੋਲਾ ਕਾਜੀ ਦੀ ਲੜਕੀ ਦਾ ਮਿਲ ਜਾਵੇਗਾ। ਹੁਣ ਸ਼ਹਿਬਾਜ਼ ਸ਼ਬੇਗ ਸਿੰਘ ਜੀ ਕਹਿਣ ਲੱਗੇ ਕਿ ਸ਼ਹਿਬਾਜ਼ ਸਿੰਘ ਨੂੰ ਮੈਨੂੰ ਮਿਲਾਵੋ, ਅਸੀਂ ਦੋਵੇਂ ਪਿਓ ਪੁੱਤਰ ਸਲਾਹ ਕਰ ਲਈਏ। ਜਿਸ ਵੇਲੇ ਪੁੱਤਰ ਨੂੰ ਸ਼ਬੇਗ ਸਿੰਘ ਦੇ ਕੋਲ ਭੇਜਿਆ ਗਿਆ ਤੇ ਪਿਆਰਿਓ, ਚਰਨ ਧੂੜ ਤੇਰੇ ਜੰਗ ਕੀ ਹੋਵਾਂ, ਧੂੜੀ ਚਰਨਾਂ ਦੀ ਜਿਹੜੀ ਆ ਉਹਦੇ ਵਿੱਚ ਬਹੁਤ ਹੀ ਵੱਡਾ ਮਹੱਤਵ ਹੈ। ਸਤਿਗੁਰੂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਤਕਰੀਬਨ ਤਕਰੀਬਨ ਹਰ ਸ਼ਲੋਕ ਦੇ ਵਿੱਚ ਹੀ ਇਸ ਧੂੜੀ ਦਾ ਬੜਾ ਵਖਿਆਨ ਕਰਦੇ ਨੇ ਕਿ ਚਰਨ ਧੂੜ ਲਾ ਕੇ ਮੱਥੇ ਦੇ ਉੱਤੇ ਮੱਥੇ ਦੀਆਂ ਰੇਖਾਵਾਂ ਬਦਲ ਜਾਂਦੀਆਂ ਨੇ। ਹੁਣ ਭਾਈ ਸਾਹਿਬ ਨੇ ਆਪਣੇ ਚਰਨਾਂ ਦੇ ਉੱਤੇ ਹੱਥ ਫੇਰਿਆ ਤੇ ਆਪਣੇ ਬੱਚੇ ਦੇ ਮੱਥੇ ਦੇ ਉੱਤੇ ਲਾਇਆ। ਮੱਥੇ ਤੇ ਲਾ ਕੇ ਨਾਲ ਗੁਰੂ ਸਾਹਿਬ ਦੇ ਹੁਕਮ ਦੇ ਵਿੱਚ ਪ੍ਰਕਪ ਕੀਤਾ ਕਿ ਬੇਟਾ, ਇਹ ਜ਼ਿੰਦਗੀ ਜਿਹੜੀ ਹੈ ਚਾਰ ਦਿਨ ਦੀ ਹੈ, ਅੱਜ ਵੀ ਇਹ ਆਪਾਂ ਨੂੰ ਖੱਜਲ ਖੁਆਰ ਕਰਦੇ ਨੇ, ਕੱਲ੍ਹ ਨੂੰ ਫਿਰ ਕਰ ਸਕਦੇ ਨੇ। ਸੋ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ, ਨਾ ਹੀ ਦੀਨ ਇਸਲਾਮ ਕਬੂਲ ਕਰਨਾ ਹੈ, ਨਾ ਹੀ ਬੇੜੀ ਦਾ ਬੇਟੀ ਦਾ ਡੋਲਾ ਕਬੂਲ ਕਰਨਾ ਹੈ। ਕਰਨਾ ਹੈ ਤਾਂ ਸ਼ਹੀਦੀ ਨੂੰ ਮੁੱਖ ਰੱਖਣਾ ਹੈ, ਸਤਿਗੁਰੂ ਸੱਚੇ ਦੀ ਦਰਗਾਹ ਦੇ ਵਿੱਚ ਉਹਨਾਂ ਦੀ ਗੋਦ ਦੇ ਵਿੱਚ ਜਾ ਕੇ ਬੈਠਣਾ ਹੈ। ਸੋ ਇੰਨੀਆਂ ਕੁ ਬੇਨਤੀਆਂ ਜਦੋਂ ਕੀਤੀਆਂ ਤੇ ਸ਼ਬੇਗ ਸਿੰਘ ਦੇ ਬੇਟੇ ਸ਼ਹਿਬਾਜ਼ ਸਿੰਘ ਨੇ ਸੱਤ ਕਰਕੇ ਮੰਨ ਕੇ ਪਿਤਾ ਜੀ ਦੇ ਨਾਲ ਜੱਫੀ ਪਾ ਕੇ ਮੁਲਾਕਾਤ ਦੀ ਸਮਾਪਤੀ ਹੋਈ ਤੇ ਉਹਨਾਂ ਨੂੰ ਕਹਿ ਦਿੱਤਾ ਕਿ ਮੈਂ ਦੀਨ ਇਸਲਾਮ ਕਬੂਲ ਨਹੀਂ ਕਰਾਂਗਾ। ਹੁਣ ਦੁਬਾਰਾ ਫਿਰ ਫਤਵਾ ਜਾਰੀ ਹੋਇਆ ਕਿ ਇਹਨਾਂ ਦੋਵਾਂ ਪਿਓ ਪੁੱਤਰਾਂ ਨੂੰ ਚਰਖੜੀਆਂ ਦੇ ਉੱਤੇ ਚੜ੍ਹਾ ਕੇ ਇਹਨਾਂ ਨੂੰ ਖਤਮ ਕੀਤਾ ਜਾਵੇ, ਸ਼ਹੀਦ ਕੀਤਾ ਜਾਵੇ। ਪਿਆਰੀ ਅਰਦਾਸ ਬੇਨਤੀ ਦੇ ਵਿੱਚ ਆਪਾਂ ਰੋਜ਼ ਸੁਣਦੇ ਹਾਂ, ਜਿਹੜੇ ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਕਟਾਏ ਗਏ, ਬੰਦ ਬੰਦ ਕਟਵਾਏ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਸੋ ਪਿਆਰਿਓ, ਆਖੀਰ ਜਦੋਂ ਸ਼ਬੇਗ ਸਿੰਘ ਤੇ ਸ਼ਹਿਬਾਜ਼ ਸਿੰਘ ਇਹ ਮੁਗਲ ਹਕੂਮਤ ਦੀ ਗੱਲ ਨਾ ਮੰਨੇ, ਜ਼ਕਰੀਆ ਖਾਨ ਦੇ ਰਾਜ ਦੀ ਗੱਲ ਨਾ ਮੰਨੇ ਤੇ ਇਹਨਾਂ ਨੇ ਸ਼ਹੀਦੀ ਨੂੰ ਪ੍ਰਵਾਨ ਕਰਨਾ ਮੰਨ ਲਿਆ। ਦੋਵਾਂ ਪਿਓ ਪੁੱਤਰਾਂ ਨੂੰ ਚਰਖੜੀਆਂ ਦੇ ਉੱਤੇ ਚੜ੍ਹਾ ਕੇ ਇਹਨਾਂ ਦਾ ਸਰੀਰ ਤੂੰਬੇ ਤੂੰਬੇ ਕਰਕੇ ਉਡਾ ਦਿੱਤਾ ਗਿਆ। ਇਹ ਸੀ ਵੇਖੋ ਸਿੱਖੀ ਦੇ ਵਿੱਚ ਪਰਪੱਕ ਰਹਿਣ ਵਾਲੇ ਸਿੱਖਾਂ ਦੀ ਕਹਾਣੀ ਜੋ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਗੋਦ ਦੇ ਵਿੱਚ ਜਾ ਕੇ ਟਿਕਾਣਾ ਕੀਤਾ ਔਰ ਅੱਜ ਅਸੀਂ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੁੰਦੇ ਹਾਂ, ਯਾਦ ਕਰਦੇ ਹਾਂ। ਅੱਜ ਦਾ ਦਿਹਾੜਾ ਪਿਆਰਿਓ ਦੋਵਾਂ ਪਿਓ ਪੁੱਤਰਾਂ ਦਾ ਚਰਖੜੀ ਤੇ ਚੜ੍ਹ ਕੇ ਸ਼ਹੀਦ ਹੋਣ ਦਾ ਹੈ। ਸੋ ਈਣ ਨਹੀਂ ਮੰਨੀ, ਸ਼ਹੀਦੀ ਨੂੰ ਮੁੱਖ ਰੱਖਿਆ, ਵੱਡੇ ਵੱਡੇ ਰੁਤਬਿਆਂ ਨੂੰ ਠੋਕਰ ਮਾਰੀ। ਸਰਕਾਰੀ ਅਹਿਲਕਾਰ ਸਨ, ਆਪਣੀ ਜ਼ਿੰਦਗੀ ਬੜੇ ਆਰਾਮ ਨਾਲ ਜਿਉ ਸਕਦੇ ਸਨ, ਪਰ ਉਹ ਸਮਾਂ ਤੇ ਅੱਜ ਦਾ ਸਮਾਂ ਪਿਆਰਿਓ, ਅੱਜ ਸਾਡੇ ਗੁਰਸਿੱਖ ਲੀਡਰ ਜਿਨ੍ਹਾਂ ਦੇ ਉੱਤੇ ਕੋਈ ਦਬਾਅ ਵੀ ਨਹੀਂ ਹੈ, ਉਹ ਸਰਕਾਰੀ ਅਹਿਲਕਾਰਾਂ ਦੀਆਂ ਨੀਤੀਆਂ ਤੇ ਚੱਲ ਕੇ ਸਿੱਖ ਕੌਮ ਨੂੰ ਪਿੱਠ ਦੇ ਕੇ ਸਿੱਖ ਕੌਮ ਦਾ ਘਾਣ ਕਰੀ ਜਾ ਰਹੇ ਨੇ, ਜੋ ਕਿ ਪਿਛਲੇ ਸਮੇਂ ਬਹੁਤ ਜ਼ਿਆਦਾ ਕੀਤਾ ਹੈ। ਉਹਨਾਂ ਨੂੰ ਕਿੱਥੇ ਢੋਈ ਮਿਲੇਗੀ? ਉਹ ਤੇ ਇੱਕ ਜੇ ਗਿਣ ਲਈਏ ਤਾਂ ਜ਼ਕਰੀਆ ਖਾਨ ਦੀ ਵੰਸ਼ਜ ਦੇ ਵਿੱਚੋਂ ਹੀ ਨੇ। ਸੋ ਉਹਨਾਂ ਨੂੰ ਤਾਂ ਫਿਟਕਾਂ ਪੈਂਦੀਆਂ ਹੀ ਰਹਿਣਗੀਆਂ, ਪਰ ਜਿਹੜੇ ਪਿਆਰਿਓ ਸ਼ਹੀਦ ਹਨ ਉਹਨਾਂ ਨੂੰ ਹਰ ਵੇਲੇ ਨਤਮਸਤਕ ਸੰਗਤਾਂ ਹੁੰਦੀਆਂ ਰਹਿਣਗੀਆਂ, ਉਹਨਾਂ ਦੀਆਂ ਕੁਰਬਾਨੀਆਂ ਨੂੰ ਹਮੇਸ਼ਾ ਯਾਦ ਕਰਦੀਆਂ ਰਹਿਣਗੀਆਂ। ਸੋ ਆਓ ਪਿਆਰਿਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਗੱਜ ਕੇ ਫਤਿਹ ਦੀ ਸਾਂਝ ਪਾਈਏ। ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੇ ਚੈਨਲ ਨੂੰ ਲਾਈਕ ਕਰਿਆ ਕਰੋ ਪਿਆਰਿਓ, ਲਾਈਕ ਕਰਕੇ ਸ਼ੇਅਰ ਕਰਿਆ ਕਰੋ ਤਾਂ ਕਿ ਆਪ ਜੀ ਦੇ ਨਾਲ ਸਾਡਾ ਪਿਆਰ ਇਸੇ ਤਰ੍ਹਾਂ ਬਣਿਆ ਰਹੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਆਪ ਜੀ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।